ਚੁਣੇ ਹੋਏ ਨੁਮਾਇੰਦਿਆਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਫੈਡਰਲ ਢਾਂਚੇ ਤੱਕ ਹੈਗੀ ਆ। ਕੌਮ ਨੂੰ ਉਹ ਤੋਂ ਜ਼ਿਆਦਾ ਉਮੀਦ ਜਾਂ ਉਹਨਾਂ ਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਵੀ ਉਹਨਾਂ ਨੂੰ ਉਸ ਢਾਂਚੇ ਵਿੱਚ ਕੰਮ ਕਰਨ ਦੇਣਾ ਚਾਹੀਦਾ ਹੈਗਾ ਨਾ। ਜੇ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਆਉਂਦੇ ਆ, ਉਹ ਕਿਸ ਤਰ੍ਹਾਂ ਦਾ ਸਟੈਂਡ ਲੈਂਦੇ ਆ ਇਸ ਸਿਚੁਏਸ਼ਨ, ਹੁਣ ਉਹਨਾਂ ਲਈ ਇਹ ਡਾਇਲਮਾ ਹੋਏਗਾ ਵੀ ਕਿਉਂਕਿ ਉਹ ਜਿੰਨੇ ਵੱਡੇ ਬਿਆਨ ਦੇ ਚੁੱਕੇ ਸੀ ਸੰਵਿਧਾਨ ਦੇ ਖਿਲਾਫ, ਹੁਣ ਉਸ ਸੰਵਿਧਾਨ ਚੋਂ ਜਦੋਂ ਉਹ ਚੋਣਾਂ ਲੜ ਕੇ ਬਾਹਰ ਆਉਣਗੇ ਤਾਂ ਉਹ ਇਸ ਸਟਾਂਸ ਨੂੰ ਸੰਗਤਾਂ ਨੂੰ ਸੈਟੀਸਫਾਈ ਕਰਨ ਲਈ ਕੀ ਕਰਦੇ ਆ, ਉਹ ਉਹੀ ਦੱਸ ਸਕਦੇ ਆ। ਇਹ ਬਹੁਤੀ ਵੱਡੀ ਜੰਗ ਦੇ ਘੋੜੇ ਨਹੀਂ ਹੈਗੇ, ਇਹ ਛੋਟੀਆਂ ਜਿੱਤਾਂ ਰਾਹੀਂ ਇੱਕ ਸਵੈ ਭਰੋਸਾ, ਮੋਰਲ ਬੂਸਟ ਤੇ ਜਿਹੜੀ ਹੁੰਦੀ ਹੈ ਐਥਨਿਕ ਰਿਵਾਈਵਲ, ਸੋ ਉਹਦੇ ਲਈ ਇਹ ਜਿਹੜੇ ਹੈਗੇ ਆ ਕੈਟਾਲਿਟਿਕ ਦੇ ਤੌਰ ਤੇ ਕੰਮ ਕਰ ਸਕਦੇ ਹੈਗੇ ਆ। Kulbir Singh Zira ਨੇ ਇਸ ਗੱਲ ਨੂੰ ਬਿਲਕੁਲ ਸਹੀ ਦਿਸ਼ਾ ਵਿੱਚ ਫੜਿਆ ਵੀ ਮੈਨੂੰ ਇੱਕ ਲਹਿਰ ਨੇ ਹਰਾਇਆ, ਮੈਨੂੰ ਕਿਸੇ ਬੰਦੇ ਨੇ ਨਹੀਂ ਹਰਾਇਆ। ਉਹ ਪੰਥਕ ਜਜ਼ਬੇ ਦੀ ਲਹਿਰ ਆ ਜਿਹੜੀ, ਉਹਦੀ ਹਨੇਰੀ ਆ ਜਿਹੜੀ ਵਗੀ ਆ, ਉਹਨੇ Kulbir Singh Zira ਵਰਗੇ, ਹਾਲਾਂਕਿ ਉਹਨਾਂ ਦਾ ਆਪਣਾ ਅਸਰ ਰਸੂਖ ਆ, ਉਹਨਾਂ ਦੇ ਪਿਤਾ ਜੀ ਦਾ ਅਸਰ ਰਸੂਖ ਆ ਔਰ ਰਾਣਾ ਗੁਰਜੀਤ ਦਾ ਅਸਰ ਰਸੂਖ ਸੀ। ਸੋ ਮੈਨੂੰ ਲੱਗਦੀ ਰਾਣਾ ਗੁਰਜੀਤ ਸਿੰਘ ਨੇ ਇਸ ਹਵਾ ਨੂੰ ਪਹਿਲਾਂ ਹੀ ਭਾਂਪ ਲਿਆ ਸੀ, ਇਸੇ ਕਰਕੇ ਉਹਨਾਂ ਨੇ ਖਡੂਰ ਸਾਹਿਬ ਤੋਂ ਆਪਣੀ ਸੀਟ ਦੀ ਮੰਗ ਨਹੀਂ ਕਰੀ।
ਭਾਈ Sarabjit Singh ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਕੁਝ ਚੱਲ ਰਿਹਾ ਵੀ ਉਹਨਾਂ ਨੂੰ ਆਹ ਕਰਨਾ ਚਾਹੀਦਾ, ਉਹਨਾਂ ਨੂੰ ਇੱਥੇ ਆਹ ਗੱਲ ਕਰਨੀ ਚਾਹੀਦੀ ਹੈ। ਇਹਨੂੰ ਤੁਸੀਂ ਕਿਹੜੇ ਸੰਦਰਭ 'ਚ ਦੇਖਦੇ ਹੋ? ਈਵਨ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤੇ ਇਦਾਂ ਦੀਆਂ ਚੱਲ ਰਹੀਆਂ ਵੀ ਜੀ ਉਹਨਾਂ ਨੇ ਕਹਿਤਾ ਵੀ ਅਸੀਂ ਸੰਵਿਧਾਨ ਦੀ ਸਹੁੰ ਹੀ ਨਹੀਂ ਚੁੱਕਣੀ ਹੈਗੀ, ਉਹਨਾਂ ਨੇ ਆਹ ਗੱਲ ਕਹਿਤੀ ਹੋਈ ਆ, ਉਹ ਆਹ ਮਸਲਾ ਜਿਹੜਾ ਉਹ ਚੁੱਕਣਗੇ, ਖਾਲਿਸਤਾਨ ਦੀ ਗੱਲ ਕਰਨਗੇ, ਇਹ ਸਾਰਾ ਕੁਝ ਬਹੁਤ ਕੁਝ ਜਿੱਦਾਂ ਚੱਲ ਰਿਹਾ ਹੈਗਾ, ਇਹਨੂੰ ਕਿਵੇਂ ਦੇਖਦੇ ਹੋ, ਕਿਸ ਤਰੀਕੇ ਨਾਲ ਚੱਲਣਾ, ਕਿਸ ਤਰੀਕੇ ਨਾਲ ਚਾਹੀਦਾ?
ਦੇਖੋ, ਉਹ ਭਾਰਤ ਦੇ ਇੱਕ ਇਲੈਕਟੋਰਲ ਸਿਸਟਮ ਵਿੱਚੋਂ ਚੁਣ ਕੇ ਆਏ ਆ, ਹਨਾ। ਸੋ ਆਪਾਂ ਪਹਿਲਾਂ ਵੀ ਗੱਲ ਕਹੀ ਹੈ ਵੀ ਜਿਹੜੀ Punjab ਵਿੱਚ ਇੱਕ ਰਾਜਨੀਤਿਕ ਧਿਰ ਉਸਰਨੀ ਆ, ਉਹਨੇ ਭਾਰਤ ਦੇ ਰਾਜਨੀਤਿਕ ਪੈਟਰਨ ਜਾਂ ਉਸ ਸਿਸਟਮ ਦੇ ਅਧੀਨ ਹੀ ਉਸਰਨਾ। ਉਹਦੇ ਵਿੱਚ ਫੈਡਰਲ ਢਾਂਚਾ ਤੇ ਰਾਜਾਂ ਨੂੰ ਬਹੁਤ ਵੱਧ ਅਧਿਕਾਰਾਂ ਵਾਲੀ ਜਿਹੜੀ ਮੰਗ ਹੈ, ਉੱਥੇ ਤੱਕ ਹੀ ਲੜਾਈ ਲੜੀ ਜਾਣੀ ਹੈ, ਸਿਆਸੀ ਲੜਾਈ। ਸੋ ਇਹਨਾਂ ਦੋ ਸੀਟਾਂ ਦੀ ਜਿੱਤ ਨੇ ਪੰਥ ਨੂੰ ਛੋਟੀਆਂ-ਛੋਟੀਆਂ ਲੜਾਈਆਂ ਵਿੱਚ ਜਿੱਤ ਹਾਸਲ ਕਰਾ ਕੇ ਇੱਕ ਵੱਡਾ ਹੌਸਲਾ ਦਿੱਤਾ,
ਮਤਲਬ ਕਿਤੇ ਨਾ ਕਿਤੇ ਬੂਸਟ ਤੇ ਆਇਆ ਹੀ ਆ,
ਉਹ ਬੂਸਟ ਆਇਆ ਵੀ ਅਸੀਂ ਵੱਡੀ ਲੜਾਈ ਵੀ ਜਿੱਤ ਸਕਦੇ ਹਾਂ। ਇੱਕ ਨਿਸ਼ਾਨਾ ਹੁੰਦਾ ਵੀ ਜਿਹੜੀ ਦੂਰ ਦੀ ਲੜਾਈ ਆ ਉਹ ਵੀ ਕਿਤੇ ਨਾ ਕਿਤੇ ਅਸੀਂ ਜਿੱਤ ਸਕਦੇ ਹਾਂ ਇਹਨਾਂ ਛੋਟੀਆਂ ਲੜਾਈਆਂ 'ਚੋਂ। ਸੋ ਚੁਣੇ ਹੋਏ ਨੁਮਾਇੰਦਿਆਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਫੈਡਰਲ ਢਾਂਚੇ ਤੱਕ ਹੈਗੀ ਆ। ਕੌਮ ਨੂੰ ਉਹ ਤੋਂ ਜ਼ਿਆਦਾ ਉਮੀਦ ਜਾਂ ਉਹਨਾਂ ਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਵੀ ਉਹਨਾਂ ਨੂੰ ਉਸ ਢਾਂਚੇ ਵਿੱਚ ਕੰਮ ਕਰਨ ਦੇਣਾ ਚਾਹੀਦਾ ਹੈਗਾ ਨਾ ਭਾਈ Sarabjit Singh ਹੁਣੀ ਚਲੋ ਰਾਜਨੀਤਿਕ ਤੌਰ ਤੇ ਕੁਝ ਚੇਤਨ ਵੀ ਹੈਗੇ ਆ, ਕੁਝ ਨਹੀਂ ਵੀ, ਉਹ ਉਹ ਘੱਟ ਚੇਤਨ ਨੇ, ਹਨਾ।
ਜੀ।
ਸੋ ਜੇ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਆਉਂਦੇ ਆ, ਉਹ ਕਿਸ ਤਰ੍ਹਾਂ ਦਾ ਸਟੈਂਡ ਲੈਂਦੇ ਆ ਇਸ ਸਿਚੁਏਸ਼ਨ, ਹੁਣ ਉਹਨਾਂ ਲਈ ਇਹ ਡਾਇਲਮਾ ਹੋਏਗਾ ਵੀ ਕਿਉਂਕਿ ਉਹ ਜਿੰਨੇ ਵੱਡੇ ਬਿਆਨ ਦੇ ਚੁੱਕੇ ਸੀ ਸੰਵਿਧਾਨ ਦੇ ਖਿਲਾਫ, ਹੁਣ ਉਸ ਸੰਵਿਧਾਨ ਚੋਂ ਜਦੋਂ ਉਹ ਚੋਣਾਂ ਲੜ ਕੇ ਬਾਹਰ ਆਉਣਗੇ ਤਾਂ ਉਹ ਇਸ ਸਟਾਂਸ ਨੂੰ ਸੰਗਤਾਂ ਨੂੰ ਸੈਟੀਸਫਾਈ ਕਰਨ ਲਈ ਕੀ ਕਰਦੇ ਆ, ਉਹ ਉਹੀ ਦੱਸ ਸਕਦੇ ਆ। ਆਪਾਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਕੋਈ ਸਪੈਕੂਲੇਸ਼ਨ ਜਾਂ ਕਿਆਸ ਰਾਈ ਨਹੀਂ ਕਰ ਸਕਦੇ।
ਕਮੈਂਟ ਨਹੀਂ ਕਰ ਸਕਦੇ,
ਪਰ ਸਿੱਖ ਸੰਗਤਾਂ ਨੂੰ ਚਾਹੀਦਾ ਵੀ ਉਹ ਡਿਸਪਲਿਨ 'ਚ ਰਹਿਣ, ਉਹਨਾਂ ਤੋਂ ਉਹਨਾਂ ਗੱਲਾਂ ਦੀ ਉਮੀਦ ਨਾ ਕਰਨ। ਹੁਣ ਜੇ ਕਹੀਏ ਵੀ ਬੇਅੰਤ ਸਿੰਘ ਉਹਨਾਂ ਨੇ ਜਿਹੜਾ ਐਕਸ਼ਨ ਕਰਿਆ ਉਹ Sarabjit Singh ਵੀ ਕਰੇ, ਇਸ ਤਰ੍ਹਾਂ ਨਹੀਂ ਹੁੰਦਾ।
ਸੰਤ ਜਰਨੈਲ ਸਿੰਘ ਦੇ ਦੋਵੇਂ ਬੱਚੇ ਆ ਜਿਹੜੇ ਉਹਨਾਂ ਦੇ ਉਸ ਉਸ ਲੈਵਲ ਤੇ ਨਹੀਂ ਹੈਗਾ।
ਮਤਲਬ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਤੋਂ ਸ਼ਹੀਦਾਂ ਵਾਲੇ ਉਹ ਚੀਜ਼ਾਂ ਦੀ ਆਪਾਂ ਕਹੀਏ ਕਿ ਐਕਸੈਪਟ ਨਾ ਰੱਖ ਐਕਸੈਪਟੈਂਸ ਨਾ ਰੱਖੀਏ।
ਹੁਣ ਸ਼ਹੀਦ ਭਾਈ ਅਮਰੀਕ ਸਿੰਘ ਦਾ ਭਰਾ ਆਪਾਂ ਪਿਛਲੇ ਪ੍ਰੋਗਰਾਮ 'ਚ ਕਰਿਆ ਵੀ ਕਿੱਦਾਂ ਬਾਦਲਾਂ ਦੇ ਮਗਰ ਲੱਗਿਆ ਰਿਹਾ ਨਾ, ਸੋ ਉਹਦੇ ਨਾਲ ਸ਼ਹੀਦ ਭਾਈ ਅਮਰੀਕ ਸਿੰਘ ਦੀ ਸ਼ਹਾਦਤ ਛੋਟੀ ਨਾ ਕਰੀਏ ਆਪਾਂ, ਸੰਤ ਕਰਤਾਰ ਸਿੰਘ ਜੀ ਦੀ ਰੂਹਾਨੀਅਤ ਨੂੰ ਛੋਟਾ ਨਾ ਕਰੀਏ ਆਪਾਂ। ਉਹ ਜਿਹੜੀਆਂ ਜਿਹੜੀਆਂ ਭਾਈ ਮਨਜੀਤ ਸਿੰਘ ਦੀਆਂ ਕੰਪਲਸ਼ਨਸ ਆ ਜਾਂ ਉਹਦੀਆਂ ਲਿਮਿਟੇਸ਼ਨਸ ਆ, ਉਹਦੀਆਂ ਆਪਣੀਆਂ ਨਿੱਜੀ ਨੇ। ਇਸੇ ਤਰ੍ਹਾਂ ਇਹਨਾਂ ਲੋਕਾਂ ਦੀਆਂ ਵੀ ਜਿਹੜੀਆਂ ਕੁਝ ਲਿਮਿਟੇਸ਼ਨਸ ਰਹਿਣਗੀਆਂ ਜਿਹੜੀਆਂ ਕੌਮ ਨੂੰ ਐਕਸੈਪਟ ਕਰਨੀਆਂ ਪੈਣੀਆਂ। ਘੱਟੋ ਘੱਟ ਇੰਨਾ ਆਪਾਂ ਐਕਸੈਪਟ ਕਰੀਏ ਵੀ ਉਹ ਚੋਣਾਂ ਦੇ ਪਿੜ ਵਿੱਚ ਜਿੱਤ ਕੇ ਉਸ ਤਰ੍ਹਾਂ ਗਦਾਰੀ ਨਾ ਕਰ ਜਾਣ ਜਿਸ ਤਰ੍ਹਾਂ ਸਾਡੇ ਹੋਰ ਮੈਂਬਰ ਕਰਦੇ ਰਹੇ ਹੈਗੇ ਆ। ਸੋ ਉਹਨਾਂ ਤੇ ਜਿਹੜੀਆਂ ਕੰਪਲਸ਼ਨਸ ਨਾ ਇੱਥੋਂ ਤੱਕ ਹੀ ਰੱਖੀਆਂ ਜਾਣ। ਹੋਰ ਆਪਾਂ ਕਹੀਏ ਵੀ ਹਲੇ ਇਹ ਬਹੁਤੀ ਵੱਡੀ ਜੰਗ ਦੇ ਘੋੜੇ ਨਹੀਂ ਹੈਗੇ, ਇਹ ਛੋਟੀਆਂ ਜਿੱਤਾਂ ਰਾਹੀਂ ਇੱਕ ਸਵੈ ਭਰੋਸਾ, ਮੋਰਲ ਬੂਸਟ ਤੇ ਜਿਹੜੀ ਹੁੰਦੀ ਹੈ ਐਥਨਿਕ ਰਿਵਾਈਵਲ, ਸੋ ਉਹਦੇ ਲਈ ਇਹ ਜਿਹੜੇ ਹੈਗੇ ਆ ਕੈਟਾਲਿਟਿਕ ਦੇ ਤੌਰ ਤੇ ਕੰਮ ਕਰ ਸਕਦੇ ਹੈਗੇ ਆ। ਇਹਨਾਂ ਨੂੰ ਇੱਥੇ ਤੱਕ ਹੀ ਰੱਖਿਆ ਜਾਵੇ। ਵੱਡੀਆਂ ਜੰਗਾਂ ਲਈ ਤੇ ਵੱਡੀਆਂ ਜਿਹੜੀਆਂ ਪੋਲੀਟੀਕਲ ਡੈਸਟਨੀ ਲਈ ਤੁਹਾਨੂੰ ਆਪ ਇੱਕ ਤਰ੍ਹਾਂ ਨਾਲ ਬ੍ਰਿਕ ਬਾਈ ਬ੍ਰਿਕ ਕੰਮ ਕਰਨਾ ਪਊ।
ਜੀ ਬਿਲਕੁਲ ਜੀ। ਤੁਸੀਂ ਖਡੂਰ ਸਾਹਿਬ ਦੀ ਗੱਲ ਕੀਤੀ, ਖਡੂਰ ਸਾਹਿਬ 'ਚ Kulbir Singh Zira ਹੋਣਾ ਦਾ ਹੁਣ ਕਹਿਣਾ ਕਿ ਮੈਨੂੰ ਲੋਕਾਂ ਨੇ ਨਹੀਂ ਹਰਾਇਆ, ਮੈਂ ਇੱਕ ਲਹਿਰ ਤੋਂ ਹਾਰ ਗਿਆ। ਇਹਦੇ ਬਾਰੇ ਕੀ ਕਹੋਗੇ, ਇਹਨਾਂ ਵਿਚਾਰਾਂ ਬਾਰੇ? ਉਹ ਤੇ ਇਹ ਗੱਲ ਸਮਝ ਗਏ, ਅਕਾਲੀ ਦਲ ਨੂੰ ਅਜੇ ਕਹਿੰਦੇ ਵੀ ਸਾਨੂੰ ਨਬਜ਼ ਹੀ ਨਹੀਂ ਪਤਾ ਲੱਗੀ ਲੋਕਾਂ ਨੂੰ।
ਹਾਂਜੀ, ਸੋ ਬਿਲਕੁਲ ਅਸੀਂ ਕਹਿੰਦੇ ਆ ਵੀ Kulbir Singh Zira ਨੇ ਬਿਲਕੁਲ ਆਪਣੀ ਸਹੀ ਨਬਜ਼ ਆ ਜਿਹੜੀ ਪਕੜੀ ਹੈਗੀ ਆ ਵੀ ਉਹ ਕਿਸੇ ਚੋਣ ਚੋਂ ਨਹੀਂ ਹਾਰੇ, ਉਹ ਲਹਿਰ ਚੋਂ ਹਾਰੇ ਆ। ਸੋ ਪੰਥਕ ਜਜ਼ਬੇ ਦੀ ਲਹਿਰ ਆ ਜਿਹੜੀ, ਉਹਦੀ ਹਨੇਰੀ ਆ ਜਿਹੜੀ ਵਗੀ ਆ, ਉਹਨੇ Kulbir Singh Zira ਵਰਗੇ, ਹਾਲਾਂਕਿ ਉਹਨਾਂ ਦਾ ਆਪਣਾ ਅਸਰ ਰਸੂਖ ਆ, ਉਹਨਾਂ ਦੇ ਪਿਤਾ ਜੀ ਦਾ ਅਸਰ ਰਸੂਖ ਆ ਔਰ ਰਾਣਾ ਗੁਰਜੀਤ ਦਾ ਅਸਰ ਰਸੂਖ ਸੀ। ਸੋ ਮੈਨੂੰ ਲੱਗਦੀ ਰਾਣਾ ਗੁਰਜੀਤ ਸਿੰਘ ਨੇ ਇਸ ਹਵਾ ਨੂੰ ਪਹਿਲਾਂ ਹੀ ਭਾਂਪ ਲਿਆ ਸੀ, ਇਸੇ ਕਰਕੇ ਉਹਨਾਂ ਨੇ ਖਡੂਰ ਸਾਹਿਬ ਤੋਂ ਆਪਣੀ ਸੀਟ ਦੀ ਮੰਗ ਨਹੀਂ ਕਰੀ। ਸੋ ਉਹ ਜਾਣਦੇ ਸੀਗੇ ਵੀ ਮੈਂ ਹਾਰ ਜਾਣਾ, ਉਹ ਲਹਿਰ ਨੂੰ ਪਹਿਲਾਂ ਸਮਝ ਗਏ ਹੋਏ ਸੀ, ਇਸੇ ਕਰਕੇ ਉਹ ਅਨੰਦਪੁਰ ਸਾਹਿਬ ਭੱਜਣਾ ਚਾਹੁੰਦੇ ਸੀ, ਹਨਾ। ਪਰ ਚਲੋ ਕਾਂਗਰਸ ਨੇ ਕੋਈ ਨਾ ਕੋਈ ਕੈਂਡੀਡੇਟ ਤਾਂ ਦੇਣਾ ਸੀ, Kulbir Singh Zira ਨੂੰ ਉੱਥੇ ਲਿਆਂਦਾ। ਉਹ ਸਰਦਾਰ ਇੰਦਰਜੀਤ ਸਿੰਘ ਜੀਰਾ ਦੇ ਬੇਟੇ ਨੇ ਜਿਹੜੇ ਜਥੇਦਾਰ ਟੌਹੜਾ ਨਾਲ ਕਾਫੀ ਦੇਰ ਉਹਨਾਂ ਨੇ ਕੰਮ ਕਰਿਆ ਤੇ ਮੰਤਰੀ ਵੀ ਰਹੇ ਸੀਗੇ ਕਿਸੇ ਟਾਈਮ। ਸੋ Kulbir Singh Zira ਨੇ ਇਸ ਗੱਲ ਨੂੰ ਬਿਲਕੁਲ ਸਹੀ ਦਿਸ਼ਾ ਵਿੱਚ ਫੜਿਆ ਵੀ ਮੈਨੂੰ ਇੱਕ ਲਹਿਰ ਨੇ ਹਰਾਇਆ, ਮੈਨੂੰ ਕਿਸੇ ਬੰਦੇ ਨੇ ਨਹੀਂ ਹਰਾਇਆ। ਸੋ ਇਸ ਲਹਿਰ ਦੀਆਂ ਜਿਹੜੇ ਅੰਡਰ ਕਰੰਟਸ ਨੇ ਉਹਨਾਂ ਨੂੰ Punjab ਸਰਕਾਰ ਨੂੰ ਵੀ, ਇੰਡੀਆ ਸਰਕਾਰ ਨੂੰ ਵੀ ਤੇ ਅਕਾਲੀ ਦਲ ਨੂੰ ਵੀ ਉਹਨਾਂ ਨੂੰ ਸਮਝਣਾ ਚਾਹੀਦਾ ਤੇ ਇੱਕ ਨਵਾਂ ਡੈਮੋਕ੍ਰੈਟਿਕ ਪ੍ਰੋਸੈਸ ਆ ਜਿਹੜਾ Punjab 'ਚ ਚਲਾ ਕੇ ਨੁਮਾਇੰਦਿਆਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਫੈਡਰਲ ਢਾਂਚੇ ਤੱਕ ਹੈਗੀ ਆ। ਕੌਮ ਨੂੰ ਉਹ ਤੋਂ ਜ਼ਿਆਦਾ ਉਮੀਦ ਜਾਂ ਉਹਨਾਂ ਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਵੀ ਉਹਨਾਂ ਨੂੰ ਉਸ ਢਾਂਚੇ ਵਿੱਚ ਕੰਮ ਕਰਨ ਦੇਣਾ ਚਾਹੀਦਾ ਹੈਗਾ ਨਾ। ਜੇ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਆਉਂਦੇ ਆ, ਉਹ ਕਿਸ ਤਰ੍ਹਾਂ ਦਾ ਸਟੈਂਡ ਲੈਂਦੇ ਆ ਇਸ ਸਿਚੁਏਸ਼ਨ, ਹੁਣ ਉਹਨਾਂ ਲਈ ਇਹ ਡਾਇਲਮਾ ਹੋਏਗਾ ਵੀ ਕਿਉਂਕਿ ਉਹ ਜਿੰਨੇ ਵੱਡੇ ਬਿਆਨ ਦੇ ਚੁੱਕੇ ਸੀ ਸੰਵਿਧਾਨ ਦੇ ਖਿਲਾਫ, ਹੁਣ ਉਸ ਸੰਵਿਧਾਨ ਚੋਂ ਜਦੋਂ ਉਹ ਚੋਣਾਂ ਲੜ ਕੇ ਬਾਹਰ ਆਉਣਗੇ ਤਾਂ ਉਹ ਇਸ ਸਟਾਂਸ ਨੂੰ ਸੰਗਤਾਂ ਨੂੰ ਸੈਟੀਸਫਾਈ ਕਰਨ ਲਈ ਕੀ ਕਰਦੇ ਆ ਉਹ ਉਹੀ ਦੱਸ ਸਕਦੇ ਆ। ਇਹ ਬਹੁਤੀ ਵੱਡੀ ਜੰਗ ਦੇ ਘੋੜੇ ਨਹੀਂ ਹੈਗੇ, ਇਹ ਛੋਟੀਆਂ ਜਿੱਤਾਂ ਰਾਹੀਂ ਇੱਕ ਸਵੈ ਭਰੋਸਾ, ਮੋਰਲ ਬੂਸਟ ਤੇ ਜਿਹੜੀ ਹੁੰਦੀ ਹੈ ਐਥਨਿਕ ਰਿਵਾਈਵਲ, ਸੋ ਉਹਦੇ ਲਈ ਇਹ ਜਿਹੜੇ ਹੈਗੇ ਆ ਕੈਟਾਲਿਟਿਕ ਦੇ ਤੌਰ ਤੇ ਕੰਮ ਕਰ ਸਕਦੇ ਹੈਗੇ ਆ।
ਜੀ ਜੀ
Kulbir Singh Zira ਨੇ ਇਸ ਗੱਲ ਨੂੰ ਬਿਲਕੁਲ ਸਹੀ ਦਿਸ਼ਾ ਵਿੱਚ ਫੜਿਆ ਵੀ ਮੈਨੂੰ ਇੱਕ ਲਹਿਰ ਨੇ ਹਰਾਇਆ, ਮੈਨੂੰ ਕਿਸੇ ਬੰਦੇ ਨੇ ਨਹੀਂ ਹਰਾਇਆ। ਉਹ ਪੰਥਕ ਜਜ਼ਬੇ ਦੀ ਲਹਿਰ ਆ ਜਿਹੜੀ, ਉਹਦੀ ਹਨੇਰੀ ਆ ਜਿਹੜੀ ਵਗੀ ਆ, ਉਹਨੇ Kulbir Singh Zira ਵਰਗੇ, ਹਾਲਾਂਕਿ ਉਹਨਾਂ ਦਾ ਆਪਣਾ ਅਸਰ ਰਸੂਖ ਆ, ਉਹਨਾਂ ਦੇ ਪਿਤਾ ਜੀ ਦਾ ਅਸਰ ਰਸੂਖ ਆ ਔਰ ਰਾਣਾ ਗੁਰਜੀਤ ਦਾ ਅਸਰ ਰਸੂਖ ਸੀ।
ਹੂੰ ਹੂੰ
ਸੋ ਮੈਨੂੰ ਲੱਗਦੀ ਰਾਣਾ ਗੁਰਜੀਤ ਸਿੰਘ ਨੇ ਇਸ ਹਵਾ ਨੂੰ ਪਹਿਲਾਂ ਹੀ ਭਾਂਪ ਲਿਆ ਸੀ, ਇਸੇ ਕਰਕੇ ਉਹਨਾਂ ਨੇ ਖਡੂਰ ਸਾਹਿਬ ਤੋਂ ਆਪਣੀ ਸੀਟ ਦੀ ਮੰਗ ਨਹੀਂ ਕਰੀ।
ਭਾਈ Sarabjit Singh ਤੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਕੁਝ ਚੱਲ ਰਿਹਾ ਵੀ ਉਹਨਾਂ ਨੂੰ ਆਹ ਕਰਨਾ ਚਾਹੀਦਾ, ਉਹਨਾਂ ਨੂੰ ਇੱਥੇ ਆਹ ਗੱਲ ਕਰਨੀ ਚਾਹੀਦੀ ਹੈ। ਇਹਨੂੰ ਤੁਸੀਂ ਕਿਹੜੇ ਸੰਦਰਭ 'ਚ ਦੇਖਦੇ ਹੋ? ਈਵਨ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤੇ ਇਦਾਂ ਦੀਆਂ ਚੱਲਦੀਆਂ ਵੀ ਜੀ ਉਹਨਾਂ ਨੇ ਕਹਿਤਾ ਵੀ ਅਸੀਂ ਸੰਵਿਧਾਨ ਦੀ ਸਹੁੰ ਹੀ ਨਹੀਂ ਚੁੱਕਣੀ ਹੈਗੀ, ਉਹਨਾਂ ਨੇ ਆਹ ਗੱਲ ਕਹਿਤੀ ਹੋਈ ਆ, ਉਹ ਆਹ ਮਸਲਾ ਜਿਹੜਾ ਉਹ ਚੁੱਕਣਗੇ, ਖਾਲਿਸਤਾਨ ਦੀ ਗੱਲ ਕਰਨਗੇ, ਇਹ ਸਾਰਾ ਕੁਝ ਬਹੁਤ ਕੁਝ ਜਿੱਦਾਂ ਚੱਲ ਰਿਹਾ ਹੈਗਾ, ਇਹਨੂੰ ਕਿਵੇਂ ਦੇਖਦੇ ਹੋ, ਕਿਸ ਤਰੀਕੇ ਨਾਲ ਚੱਲਣਾ, ਕਿਸ ਤਰੀਕੇ ਨਾਲ ਚਾਹੀਦਾ?
ਦੇਖੋ, ਉਹ ਭਾਰਤ ਦੇ ਇੱਕ ਇਲੈਕਟੋਰਲ ਸਿਸਟਮ ਵਿੱਚੋਂ ਚੁਣ ਕੇ ਆਏ ਆ, ਹਨਾ।
ਹੂੰ ਹੂੰ ਜੀ
ਸੋ ਆਪਾਂ ਪਹਿਲਾਂ ਵੀ ਗੱਲ ਕਹੀ ਹੈ ਵੀ ਜਿਹੜੀ Punjab ਵਿੱਚ ਇੱਕ ਰਾਜਨੀਤਿਕ ਧਿਰ ਉਸਰਨੀ ਆ, ਉਹਨੇ ਭਾਰਤ ਦੇ ਰਾਜਨੀਤਿਕ ਪੈਟਰਨ ਜਾਂ ਉਸ ਸਿਸਟਮ ਦੇ ਅਧੀਨ ਹੀ ਉਸਰਨਾ।
ਹੂੰ
ਉਹਦੇ ਵਿੱਚ ਫੈਡਰਲ ਢਾਂਚਾ ਤੇ ਰਾਜਾਂ ਨੂੰ ਬਹੁਤ ਵੱਧ ਅਧਿਕਾਰਾਂ ਵਾਲੀ ਜਿਹੜੀ ਮੰਗ ਹੈ, ਉੱਥੇ ਤੱਕ ਹੀ ਲੜਾਈ ਲੜੀ ਜਾਣੀ ਹੈ, ਸਿਆਸੀ ਲੜਾਈ। ਸੋ ਇਹਨਾਂ ਦੋ ਸੀਟਾਂ ਦੀ ਜਿੱਤ ਨੇ ਪੰਥ ਨੂੰ ਛੋਟੀਆਂ-ਛੋਟੀਆਂ ਲੜਾਈਆਂ ਵਿੱਚ ਜਿੱਤ ਹਾਸਲ ਕਰਾ ਕੇ ਇੱਕ ਵੱਡਾ ਹੌਸਲਾ ਦਿੱਤਾ, ਹਨਾ।
ਹੂੰ ਹੂੰ ਮਤਲਬ ਕਿਤੇ ਨਾ ਕਿਤੇ ਬੂਸਟ ਤੇ ਆਇਆ ਹੀ ਆ। ਜੀ ਜੀ ਹੂੰ ਹੂੰ ਜੀ ਜੀ ਹੂੰ
ਉਹ ਬੂਸਟ ਆਇਆ ਵੀ ਅਸੀਂ ਵੱਡੀ ਲੜਾਈ ਵੀ ਜਿੱਤ ਸਕਦੇ ਹਾਂ। ਇੱਕ ਨਿਸ਼ਾਨਾ ਹੁੰਦਾ ਵੀ ਜਿਹੜੀ ਦੂਰ ਦੀ ਲੜਾਈ ਆ, ਉਹ ਵੀ ਕਿਤੇ ਨਾ ਕਿਤੇ ਅਸੀਂ ਜਿੱਤ ਸਕਦੇ ਹਾਂ ਇਹਨਾਂ ਛੋਟੀਆਂ ਲੜਾਈਆਂ ਚੋਂ।
ਜੀ ਜੀ
ਸੋ ਚੁਣੇ ਹੋਏ ਨੁਮਾਇੰਦਿਆਂ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਫੈਡਰਲ ਢਾਂਚੇ ਤੱਕ ਹੈਗੀ ਆ। ਕੌਮ ਨੂੰ ਉਹ ਤੋਂ ਜ਼ਿਆਦਾ ਉਮੀਦ ਜਾਂ ਉਹਨਾਂ ਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਵੀ ਉਹਨਾਂ ਨੂੰ ਉਸ ਢਾਂਚੇ ਵਿੱਚ ਕੰਮ ਕਰਨ ਦੇਣਾ ਚਾਹੀਦਾ ਹੈਗਾ ਨਾ।
ਹੂੰ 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 ਜੀ।
ਭਾਈ Sarabjit Singh ਹੁਣੀ ਚਲੋ ਰਾਜਨੀਤਿਕ ਤੌਰ ਤੇ ਕੁਝ ਚੇਤਨ ਵੀ ਹੈਗੇ ਆ, ਕੁਝ ਨਹੀਂ ਵੀ, ਉਹ ਉਹ ਘੱਟ ਚੇਤਨ ਨੇ, ਹਨਾ। ਸੋ ਜੇ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਆਉਂਦੇ ਆ, ਉਹ ਕਿਸ ਤਰ੍ਹਾਂ ਦਾ ਸਟੈਂਡ ਲੈਂਦੇ ਆ, ਇਹ ਸਿਚੁਏਸ਼ਨ ਹੁਣ ਉਹਨਾਂ ਲਈ ਇਹ ਡਾਇਲਮਾ ਹੋਏਗਾ ਵੀ ਕਿਉਂਕਿ ਉਹ ਜਿੰਨੇ ਵੱਡੇ ਬਿਆਨ ਦੇ ਚੁੱਕੇ ਸੀ ਸੰਵਿਧਾਨ ਦੇ ਖਿਲਾਫ, ਹੁਣ ਉਸ ਸੰਵਿਧਾਨ ਚੋਂ ਜਦੋਂ ਉਹ ਚੋਣਾਂ ਲੜ ਕੇ ਬਾਹਰ ਆਉਣਗੇ ਤਾਂ ਉਹ ਇਸ ਸਟਾਂਸ ਨੂੰ ਸੰਗਤਾਂ ਨੂੰ ਸੈਟੀਸਫਾਈ ਕਰਨ ਲਈ ਕੀ ਕਰਦੇ ਆ, ਉਹ ਉਹੀ ਦੱਸ ਸਕਦੇ ਆ।
ਹੂੰ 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 ਹੂੰ
ਆਪਾਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਕੋਈ ਸਪੈਕੂਲੇਸ਼ਨ ਜਾਂ ਕਿਆਸ ਰਾਈ ਨਹੀਂ ਕਰ ਸਕਦੇ।
ਕਮੈਂਟ ਨਹੀਂ ਕਰ ਸਕਦੇ। ਜੀ ਹੂੰ
ਪਰ ਸਿੱਖ ਸੰਗਤਾਂ ਨੂੰ ਚਾਹੀਦਾ ਵੀ ਉਹ ਡਿਸਪਲਿਨ 'ਚ ਰਹਿਣ, ਉਹਨਾਂ ਤੋਂ ਉਹਨਾਂ ਗੱਲਾਂ ਦੀ ਉਮੀਦ ਨਾ ਕਰਨ। ਹੁਣ ਜੇ ਕਹੀਏ ਵੀ ਬੇਅੰਤ ਸਿੰਘ ਉਹਨਾਂ ਨੇ ਜਿਹੜਾ ਐਕਸ਼ਨ ਕਰਿਆ ਉਹ Sarabjit Singh ਵੀ ਕਰੇ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ ਹੂੰ
ਸੰਤ ਜਰਨੈਲ ਸਿੰਘ ਦੇ ਦੋਵੇਂ ਬੱਚੇ ਆ ਜਿਹੜੇ, ਉਹਨਾਂ ਦੇ ਉਸ ਉਸ ਲੈਵਲ ਤੇ ਨਹੀਂ ਹੈਗਾ ਉਹਨਾਂ ਦਾ,
ਮਤਲਬ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਤੋਂ ਸ਼ਹੀਦਾਂ ਵਾਲੇ ਉਹ ਚੀਜ਼ਾਂ ਦੀ ਆਪਾਂ ਕਹੀਏ ਕਿ ਐਕਸੈਪਟ ਨਾ ਰੱਖ, ਐਕਸੈਪਟੈਂਸ ਨਾ ਰੱਖੇ।
ਆਸ ਨਾ ਕਰੀਏ। ਹਾਂ, ਹੁਣ ਸ਼ਹੀਦ ਭਾਈ ਅਮਰੀਕ ਸਿੰਘ ਦਾ ਭਰਾ ਆਪਾਂ ਪਿਛਲੇ ਪ੍ਰੋਗਰਾਮ 'ਚ ਕਰਿਆ ਵੀ ਕਿੱਦਾਂ ਬਾਦਲਾਂ ਦੇ ਮਗਰ ਲੱਗਿਆ ਰਿਹਾ ਨਾ।
ਜੀ ਹੂੰ ਜੀ ਜੀ
ਸੋ ਉਹਦੇ ਨਾਲ ਸ਼ਹੀਦ ਭਾਈ ਅਮਰੀਕ ਸਿੰਘ ਦੀ ਸ਼ਹਾਦਤ ਛੋਟੀ ਨਾ ਕਰੀਏ ਆਪਾਂ, ਸੰਤ ਕਰਤਾਰ ਸਿੰਘ ਜੀ ਦੀ ਰੂਹਾਨੀਅਤ ਨੂੰ ਛੋਟਾ ਨਾ ਕਰੀਏ ਆਪਾਂ।
ਹੂੰ
ਉਹ ਜਿਹੜੀਆਂ ਜਿਹੜੀਆਂ ਭਾਈ ਮਨਜੀਤ ਸਿੰਘ ਦੀਆਂ ਕੰਪਲਸ਼ਨਸ ਆ ਜਾਂ ਉਹਦੀਆਂ ਲਿਮਿਟੇਸ਼ਨਸ ਆ, ਉਹਦੀਆਂ ਆਪਣੀਆਂ ਨਿੱਜੀ ਨੇ। ਇਸੇ ਤਰ੍ਹਾਂ ਇਹਨਾਂ ਲੋਕਾਂ ਦੀਆਂ ਵੀ ਜਿਹੜੀਆਂ ਕੁਝ ਲਿਮਿਟੇਸ਼ਨਸ ਰਹਿਣਗੀਆਂ, ਜਿਹੜੀਆਂ ਕੌਮ ਨੂੰ ਐਕਸੈਪਟ ਕਰਨੀਆਂ ਪੈਣੀਆਂ। ਘੱਟੋ ਘੱਟ ਇੰਨਾ ਆਪਾਂ ਐਕਸੈਪਟ ਕਰੀਏ ਵੀ ਉਹ ਚੋਣਾਂ ਦੇ ਪਿੜ ਵਿੱਚ ਜਿੱਤ ਕੇ ਉਸ ਤਰ੍ਹਾਂ ਗਦਾਰੀ ਨਾ ਕਰ ਜਾਣ ਜਿਸ ਤਰ੍ਹਾਂ ਸਾਡੇ ਹੋਰ ਮੈਂਬਰ ਕਰਦੇ ਰਹੇ ਹੈਗੇ ਆ। ਸੋ ਉਹਨਾਂ ਤੇ ਜਿਹੜੀਆਂ ਕੰਪਲਸ਼ਨਸ ਨਾ ਇੱਥੋਂ ਤੱਕ ਹੀ ਰੱਖੀਆਂ ਜਾਣ। ਹੋਰ ਆਪਾਂ ਕਹੀਏ ਵੀ ਹਲੇ ਇਹ ਬਹੁਤੀ ਵੱਡੀ ਜੰਗ ਦੇ ਘੋੜੇ ਨਹੀਂ ਹੈਗੇ, ਇਹ ਛੋਟੀਆਂ ਜਿੱਤਾਂ ਰਾਹੀਂ ਇੱਕ ਸਵੈ ਭਰੋਸਾ, ਮੋਰਲ ਬੂਸਟ ਤੇ ਜਿਹੜੀ ਹੁੰਦੀ ਹੈ ਐਥਨਿਕ ਰਿਵਾਈਵਲ, ਸੋ ਉਹਦੇ ਲਈ ਇਹ ਜਿਹੜੇ ਹੈਗੇ ਆ ਕੈਟਾਲਿਟਿਕ ਦੇ ਤੌਰ ਤੇ ਕੰਮ ਕਰ ਸਕਦੇ ਹੈਗੇ ਆ। ਇਹਨਾਂ ਨੂੰ ਇੱਥੇ ਤੱਕ ਹੀ ਰੱਖਿਆ ਜਾਵੇ। ਵੱਡੀਆਂ ਜੰਗਾਂ ਲਈ ਤੇ ਵੱਡੀਆਂ ਜਿਹੜੀਆਂ ਪੋਲੀਟੀਕਲ ਡੈਸਟਨੀ ਲਈ ਤੁਹਾਨੂੰ ਆਪ ਇੱਕ ਤਰ੍ਹਾਂ ਨਾਲ ਬ੍ਰਿਕ ਬਾਈ ਬ੍ਰਿਕ ਕੰਮ ਕਰਨਾ ਪਊਗਾ।
ਜੀ ਬਿਲਕੁਲ ਜੀ। ਤੁਸੀਂ ਖਡੂਰ ਸਾਹਿਬ ਦੀ ਗੱਲ ਕੀਤੀ, ਖਡੂਰ ਸਾਹਿਬ 'ਚ Kulbir Singh Zira ਹੋਣਾ ਦਾ ਹੁਣ ਕਹਿਣਾ ਕਿ ਮੈਨੂੰ ਲੋਕਾਂ ਨੇ ਨਹੀਂ ਹਰਾਇਆ, ਮੈਂ ਇੱਕ ਲਹਿਰ ਤੋਂ ਹਾਰ ਗਿਆ। ਇਹਦੇ ਬਾਰੇ ਕੀ ਕਹੋਗੇ, ਇਹਨਾਂ ਵਿਚਾਰਾਂ ਬਾਰੇ? ਉਹ ਤੇ ਇਹ ਗੱਲ ਸਮਝ ਗਏ, ਅਕਾਲੀ ਦਲ ਨੂੰ ਅਜੇ ਕਹਿੰਦੇ ਵੀ ਸਾਨੂੰ ਨਬਜ਼ ਹੀ ਨਹੀਂ ਪਤਾ ਲੱਗੀ ਲੋਕਾਂ ਨੂੰ।
ਹਾਂਜੀ, ਸੋ ਬਿਲਕੁਲ ਅਸੀਂ ਕਹਿੰਦੇ ਆ ਵੀ Kulbir Singh Zira ਨੇ ਬਿਲਕੁਲ ਆਪਣੀ ਸਹੀ ਨਬਜ਼ ਆ ਜਿਹੜੀ ਪਕੜੀ ਹੈਗੀ ਆ ਵੀ ਉਹ ਕਿਸੇ ਚੋਣ ਚੋਂ ਨਹੀਂ ਹਾਰੇ, ਉਹ ਲਹਿਰ ਚੋਂ ਹਾਰੇ ਆ। ਸੋ ਪੰਥਕ ਜਜ਼ਬੇ ਦੀ ਲਹਿਰ ਆ ਜਿਹੜੀ, ਉਹਦੀ ਹਨੇਰੀ ਆ ਜਿਹੜੀ ਵਗੀ ਆ, ਉਹਨੇ Kulbir Singh Zira ਵਰਗੇ, ਹਾਲਾਂਕਿ ਉਹਨਾਂ ਦਾ ਆਪਣਾ ਅਸਰ ਰਸੂਖ ਆ, ਉਹਨਾਂ ਦੇ ਪਿਤਾ ਜੀ ਦਾ ਅਸਰ ਰਸੂਖ ਆ ਔਰ ਰਾਣਾ ਗੁਰਜੀਤ ਦਾ ਅਸਰ ਰਸੂਖ ਸੀ। ਸੋ ਮੈਨੂੰ ਲੱਗਦੀ ਰਾਣਾ ਗੁਰਜੀਤ ਸਿੰਘ ਨੇ ਇਸ ਹਵਾ ਨੂੰ ਪਹਿਲਾਂ ਹੀ ਭਾਂਪ ਲਿਆ ਸੀ, ਇਸੇ ਕਰਕੇ ਉਹਨਾਂ ਨੇ ਖਡੂਰ ਸਾਹਿਬ ਤੋਂ ਆਪਣੀ ਸੀਟ ਦੀ ਮੰਗ ਨਹੀਂ ਕਰੀ। ਸੋ ਉਹ ਜਾਣਦੇ ਸੀਗੇ ਵੀ ਮੈਂ ਹਾਰ ਜਾਣਾ, ਉਹ ਲਹਿਰ ਨੂੰ ਪਹਿਲਾਂ ਸਮਝ ਗਏ ਹੋਏ ਸੀ, ਇਸੇ ਕਰਕੇ ਉਹ ਅਨੰਦਪੁਰ ਸਾਹਿਬ ਭੱਜਣਾ ਚਾਹੁੰਦੇ ਸੀ, ਹਨਾ। ਪਰ ਚਲੋ ਕਾਂਗਰਸ ਨੇ ਕੋਈ ਨਾ ਕੋਈ ਕੈਂਡੀਡੇਟ ਤਾਂ ਦੇਣਾ ਸੀ, Kulbir Singh Zira ਨੂੰ ਉੱਥੇ ਲਿਆਂਦਾ। ਉਹ ਸਰਦਾਰ ਇੰਦਰਜੀਤ ਸਿੰਘ ਜੀਰਾ ਦੇ ਬੇਟੇ ਨੇ ਜਿਹੜੇ ਜਥੇਦਾਰ ਟੌਹੜਾ ਨਾਲ ਕਾਫੀ ਦੇਰ ਉਹਨਾਂ ਨੇ ਕੰਮ ਕਰਿਆ ਤੇ ਮੰਤਰੀ ਵੀ ਰਹੇ ਸੀਗੇ ਕਿਸੇ ਟਾਈਮ। ਸੋ Kulbir Singh Zira ਨੇ ਇਸ ਗੱਲ ਨੂੰ ਬਿਲਕੁਲ ਸਹੀ ਦਿਸ਼ਾ ਵਿੱਚ ਫੜਿਆ ਵੀ ਮੈਨੂੰ ਇੱਕ ਲਹਿਰ ਨੇ ਹਰਾਇਆ, ਮੈਨੂੰ ਕਿਸੇ ਬੰਦੇ ਨੇ ਨਹੀਂ ਹਰਾਇਆ। ਸੋ ਇਸ ਲਹਿਰ ਦੀਆਂ ਜਿਹੜੇ ਅੰਡਰ ਕਰੰਟਸ ਨੇ ਉਹਨਾਂ ਨੂੰ Punjab ਸਰਕਾਰ ਨੂੰ ਵੀ, ਇੰਡੀਆ ਸਰਕਾਰ ਨੂੰ ਵੀ ਤੇ ਅਕਾਲੀ ਦਲ ਨੂੰ ਵੀ ਉਹਨਾਂ ਨੂੰ ਸਮਝਣਾ ਚਾਹੀਦਾ ਤੇ ਇੱਕ ਨਵਾਂ ਡੈਮੋਕ੍ਰੈਟਿਕ ਪ੍ਰੋਸੈਸ ਆ ਜਿਹੜਾ Punjab 'ਚ ਚਲਾ ਕੇ ਇਹਨਾਂ ਲੋਕਾਂ ਨੂੰ ਕੋਈ ਥਾਂ ਡੈਮੋਕ੍ਰੈਟਿਕਲੀ ਦੇਣ ਦੇ ਯਤਨ ਕਰਨੇ ਚਾਹੀਦੇ।